ਭਰਜਾਈ, ਨਹੀਂ ਭਰਜਾਈ, ਭਰਜਾਈ।
ਵੇ ਆ ਗਈ, ਕੀ ਹੋ ਗਿਆ? ਕੰਮ ਨਿਬੇੜਤਾ ਸਾਰਾ?
ਉਹ ਨਿਬੇੜਤਾ, ਨਿਬੇੜਤਾ ਸਾਰਾ ਕੰਮ।
ਲੈ ਫੜ ਫਿਰ ਰੋਟੀ ਖਾ ਲੈ, ਮੈਂ ਤੇਰੇ ਵਾਸਤੇ ਆਲੂ ਵਾਲੇ ਪਰਾਠੇ ਬਣਾਏ ਨੇ।
ਮੈਂ ਨਹੀਂ ਖਾਂਦਾ ਖੁੰਦਾ ਐਵੇਂ।
ਕਿਉਂ ਖਾਂਦਾ ਕਰ? ਤੂੰ ਤਾਂ ਪੰਜ ਛੇ ਰੋਟੀਆਂ ਖਾ ਜਾਣਾ, ਹੁਣ ਤੂੰ ਕਹਿੰਦਾ ਮੈਂ ਰੋਟੀ ਨਹੀਂ ਖਾਂਦਾ।
ਉਹ ਮੈਂ ਤਾਂ ਲਾਲੇ ਕੇ ਨਹੀਂ ਖਾਇਆ ਆ।
ਲਾਲੇ ਕੰਨੀ ਖਾਇਆ ਆ? ਲਾਲੇ ਦੀ ਤਾਂ ਆਪਦੀ ਤੀਵੀਂ ਗਈ ਹੋਈ ਆ, ਲਾਲੇ ਨੇ ਤੈਨੂੰ ਕਿਹੜੇ ਪੂੜੇ ਖਵਾਤੇ?
ਲਾਲੇ ਕੀ ਹੱਟੀਆਂ ਭੁਜੀਆ, ਚਿਪਸ, ਬਿਸਕੁਟ ਜੇ ਖਾਇਆ ਸਾਰੇ।
ਹਾਏ ਮੈਂ ਮਰ ਜਾ, ਪੈਸੇ ਦੇ ਆਇਆ ਉਹਦੇ?
ਪੈਸੇ ਪੂਸੇ ਕਾਹਦੇ ਦੇਣੇ ਸੀ, ਤੂੰ ਕਾਹਦੇ ਲਈ ਆ?
ਕਹਿੰਦਾ ਤੂੰ ਕਾਹਦੇ ਲਈ ਆ? ਨਾ ਰੁੜ ਜਾਣਾ, ਮੈਂ ਤੈਨੂੰ ਪੈਸੇ ਦੇਣੇ ਆ ਕੰਮ ਦੇ। ਨਾ ਲਾਲੇ ਦੇ ਪੈਸੇ ਵੀ ਹੁਣ ਮੈਂ ਦਿੰਦੀ ਫਿਰ। ਕਿੰਨੇ ਕੁ ਦਾ ਸਮਾਨ ਖਾ ਗਿਆ?
320, 30 ਰੁਪਏ ਸੀ ਕੋਲ ਕੇ ਇੱਥੇ ਗਈ।
ਹਾਏ ਮੈਂ ਮਰ ਜਾ, ਪਹਿਲਾਂ ਤੂੰ ਪਹਿਲੇ ਦਿਨ ਆਇਆ ਉੱਦੇ ਤੂੰ 20 ਰੁਪਏ ਦਾ ਸਮਾਨ ਖਾ ਕੇ ਮੇਰੇ ਲਿਖਾਇਆ ਹੈ। 320 ਰੁਪਏ ਦਾ ਸਮਾਨ ਤੂੰ ਹੁਣ ਖਾ ਗਿਆ, ਉਹ ਤੂੰ ਮੇਰੇ ਖਾਤੇ ਲਿਖਾਇਆ ਹੈ। ਨਾ ਕੀ ਗੱਲ ਭਾਈ, ਮੇਰੇ ਕਿਹੜਾ ਬੈਂਕ ਲੱਗੀ ਆ ਵੀ ਮੈਂ ਉੱਥੋਂ ਪੈਸੇ ਦਊਂਗੀ? ਸ਼ਰਮ ਕਰ ਮਾੜੀ ਮੋਟੀ, ਇੰਨਾ ਸਮਾਨ ਖਾ ਗਿਆ।
ਸ਼ਰਮ ਕਾਹਦੀ, ਮੈਂ ਤਾਂ ਖਾਦਾ ਹੀ ਆ।
ਕਹਿੰਦਾ ਖਾਦਾ ਹੀ ਆ, ਲੱਗੇ ਤਾਂ ਤੈਨੂੰ ਕਿਸੇ ਪਾਸੇ ਦੀਂਦਾ ਨਹੀਂ।
ਬਸ ਮੇਰਾ ਢਿੱਡ ਭਰ ਗਿਆ ਹੁਣ।
ਬੇ ਲਾਲੇ ਦੇ ਤੂੰ ਇੰਨਾ ਨਾ ਜਾਇਆ ਕਰ, ਹੈਂ। ਮੇਰੀ ਗੱਲ ਸੁਣ ਲੈ, ਆ ਦੇਖ ਲੈ, ਉਹ ਤਾਂ ਜਨਾਨੀ ਭੱਜ ਗਈ ਪਹਿਲਾਂ ਹੀ, ਹੈ। ਦੇਖ ਲੈ, ਤੈਨੂੰ ਵੀ ਉਹੋ ਜਿਹੀਆਂ ਮੱਤਾਂ ਹੀ ਦਊਗਾ, ਜਨਾਨੀ ਤਾਂ ਤੂੰ ਰੱਖੀ ਨਹੀਂ ਗਈ ਆਪਦੇ ਤੋਂ, ਰੁੜ ਜਾਣੇ ਤੋਂ, ਹੈ।
ਮੇਰਾ ਕਿਹੜਾ ਵਿਆਹ ਹੋਇਆ, ਜਨਾਨੀ ਭੱਜ ਗਈ ਤਾਂ ਫਿਰ ਭੱਜ ਗਈ।
ਕਹਿੰਦਾ ਭੱਜ ਗਈ ਤਾਂ ਭੱਜ ਗਈ ਸੀ। ਮੇਰੀ ਗੱਲ ਸੁਣ, ਹੁਣ ਮੈਨੂੰ ਐ ਦੱਸ, ਤੂੰ ਲਾਲੇ ਦੇ ਪੈਸੇ ਆਪ ਦਵੇਂਗਾ ਕਿ ਨਹੀਂ ਦਵੇਂਗਾ?
ਨਹੀਂ ਨਹੀਂ, ਤੂੰ ਦੇ ਦੀ, ਨਹੀਂ ਫਿਰ ਮੈਨੂੰ 10,000 ਰੁਪਏ ਦੇ ਦੇ, ਉਹਦੇ ਚ ਵਿੱਚ ਲਾਲੇ ਦੇ ਦੇ ਦੂੰਗਾ, ਬਾਕੀ ਮੈਂ ਪਿੰਡ ਭੇਜ ਦੂੰਗਾ ਉੱਧਰ।
ਕਹਿੰਦਾ ਬਾਕੀ ਪਿੰਡ ਭੇਜ ਦੂੰਗਾ 10,000 ਰੁਪਏ ਦੇ। ਮੇਰੀ ਗੱਲ ਸੁਣ ਲੈ, 10 ਦਿਨ ਤਾਂ ਤੈਨੂੰ ਹਜੇ ਕੰਮ ਤੇ ਲੱਗੇ ਨੂੰ ਹੋਏ ਨੇ, ਹੈਂ। ਮੈਂ ਤੈਨੂੰ 10,000 ਭਾਈ ਕਿੱਥੋਂ ਦੇ ਦਾਂ, ਹੈਂ? ਇਹੋ ਜਿਹੀਆਂ ਗੱਲਾਂ ਨਹੀਂ ਕਰਿਆ ਕਰਦੇ, ਇੰਨੇ ਪੈਸੇ ਨਹੀਂ ਹੈਗੇ ਨਾਲੇ ਮੇਰੇ ਕੋਲ, ਮੈਂ ਤਾਂ ਤੈਨੂੰ 6ਵੇਂ ਮਹੀਨੇ 50,000 ਰੁਪਇਆ ਦਊਂਗੀ।
ਛੇਵੇਂ ਮਹੀਨੇ ਦਾ ਬਹੁਤ ਦੂਰ ਪਿਆ, ਐ ਤਾਂ 2 ਮਹੀਨੇ ਵੀ ਨਹੀਂ ਹੋਏ।
ਬੇ 2 ਮਹੀਨੇ ਤੈਨੂੰ ਉਹੀ ਤਾਂ ਕਹੀ ਜਾਂਦੀ ਆ ਵੀ 2 ਮਹੀਨੇ ਨਹੀਂ ਹੋਏ, ਕੋਈ ਨਾ 2 ਮਹੀਨੇ ਨੂੰ ਕਣਕ ਆ ਜੂਗੀ, ਫਿਰ ਤੈਨੂੰ ਦਊਂਗੀ ਉਹ ਪੈਸੇ।
ਕਣਕ ਦਾ ਹਜੇ ਕੀ ਪਤਾ ਕਦੋਂ ਪੱਕੇ, ਫਿਰ ਗੜੇਮਾਰੀ ਹੋ ਜਾਂਦੀ ਆ ਉੱਤੇ।
ਤੂੰ ਰੋਟੀ ਖਾਣੀ ਆ?
ਨਹੀਂ, ਮੈਂ ਰੋਟੀ ਰਾਟੀ ਨਹੀਂ ਖਾਣੀ।
ਫਿਰ ਪੈਸੇ ਪੁੱਛਦਾ ਦੇਖ ਮੇਰੇ ਲਵੇ ਹੈ ਨਹੀਂ, ਪੈਸਿਆਂ ਦੀ ਆਸ ਤਾਂ ਮੇਰੇ ਤੋਂ ਲਾਈ ਵੀ ਨਾ।
ਤੂੰ ਨਹੀਂ ਦਿੰਦੀ ਫਿਰ ਪੈਸੇ ਮੈਨੂੰ?
ਵੀ ਮੈਂ ਕਿੱਥੋਂ ਦੇ ਦਾਂ, ਬੰਦਾ ਮੇਰਾ ਨਹੀਂ ਘਰੇ ਹੈਗਾ, ਪੈਸੇ ਮੇਰੇ ਕੋਲ ਨਹੀਂ ਹਜੇ ਹਾੜੀ ਸੌਣੀ ਦੇ ਆਏ ਹੈ, ਤੈਨੂੰ ਮੈਂ ਪੈਸੇ ਕਿੱਥੋਂ ਦੇ ਦਾਂ?
ਉਦੋਂ ਤਾਂ ਕਹਿੰਦੀ ਸੀ ਮੈਂ ਦੇ ਦੂੰਗੀ, ਹੁਣ ਇਹ ਗੱਲਾਂ ਕਰਨ ਲੱਗ ਗਈ।
ਵੇ ਮੈਂ ਤਾਂ ਮੁੱਕਰੀ ਥੋੜੀ ਆ, ਕਣਕ ਆ ਜਾਣ ਤੇ ਤੈਨੂੰ ਪੈਸੇ ਦੇ ਦੂੰਗੀ, ਤੈਨੂੰ 50,000 ਰੁਪਏ ਦੇ ਦੂੰਗੀ, 10,000 ਦਾ ਨਾਲੇ ਲੈ ਕੇ ਕੀ ਕਰੇਗਾ? ਟੁੱਟਵੀਂ ਪੇਮੈਂਟ ਕੰਮ ਨਹੀਂ ਆਉਂਦੀ ਹੁੰਦੀ।
ਮੈਨੂੰ ਦੇ ਦੇ, ਮੈਨੂੰ ਲੋੜ ਆ ਹੁਣ।
ਕਹਿੰਦਾ ਮੈਨੂੰ ਦੇ ਦੇ, ਮੈਨੂੰ ਲੋੜ ਆ ਹੁਣ। ਮੇਰੀ ਗੱਲ ਸੁਣ, ਮੈਂ ਕਿਹੜਾ ਕੋਈ HDFC bank 'ਚ ਮੈਨੇਜਰ ਲੱਗੀ ਹੋਈ ਆ ਵੀ ਉੱਥੋਂ ਚੈੱਕ ਕਟਾ ਕੇ ਤੈਨੂੰ ਪੈਸੇ ਦੇਣੇ ਆ। ਦੇਖ ਮੇਰੇ ਕੋਲ ਹਾੜੀ ਸੌਣੀ ਪੈਸੇ ਆਉਂਦੇ ਆ, ਊਂ ਤਾਂ ਮੇਰੇ ਕੋਲ ਦੁੱਧ ਦੇ ਪੈਸੇ ਆਉਂਦੇ ਆ ਭਾਈ, ਇੰਨੇ ਕੁ ਨਾਲ ਮੈਂ ਘਰ ਦਾ ਖਰਚਾ ਚਲਾਉਣੀ ਆ। ਮੇਰੀ ਗੱਲ ਸੁਣ ਲੈ, 2 ਮਹੀਨੇ ਖੜ ਜਾ, ਤੈਨੂੰ ਮੈਂ ਪੈਸੇ ਦੇ ਦੂੰਗੀ।
ਉਦੋਂ ਤਾਂ ਕਹਿੰਦੀ ਸੀ ਮੈਂ ਦੇ ਦੂੰ, ਹੁਣ ਆਹ ਗੱਲਾਂ ਹੋ ਗਈਆਂ ਤੇਰੀਆਂ।
ਬੇ ਦੇ ਦੂੰਗੀ ਪੈਸੇ, ਕਿਉਂ ਅੜੀ ਜਾਂਦਾ?
ਅੜਦਾ ਕਿੱਥੇ, ਮੈਂ ਤਾਂ ਪੈਸੇ ਮੰਗਦਾ, ਮੈਂ ਕਿਹੜਾ ਤੇਥੋਂ ਉਧਾਰੇ ਲੈਣੇ ਆ, ਆਪਦੇ ਹੱਕ ਦੇ ਮੰਗਦਾ।
ਬੇ ਹੱਕ ਦੇ ਤਾਂ ਮੰਗਦਾ, ਹਜੇ 10 ਦਿਨ ਤਾਂ ਤੈਨੂੰ ਕੰਮ ਕਰਦੇ ਨੂੰ ਹੋਏ ਨੇ, ਮੈਂ ਕਿਹੜਾ ਕਿਹਾ ਵੀ ਮੈਂ ਤੇਰਾ ਹੱਕ ਰੱਖੂੰਗੀ, ਤੈਨੂੰ ਪੈਸੇ ਦਊਂਗੀ ਹੋਈ। ਨਾਲੇ ਇਹੋ ਜਿਹੀਆਂ ਗੱਲਾਂ ਨਹੀਂ ਕਰਿਆ ਕਰ, ਤੈਨੂੰ ਕਿਹਨੇ ਸਿਖਾਤੀਆਂ ਇਹ ਗੱਲਾਂ ਵੀ ਪੈਸੇ ਲੈ ਲੈ ਜਾ ਕੇ ਅੱਜ ਹੀ?
ਮੈਨੂੰ ਕਿਸੇ ਨੇ ਸਿਖਾਉਣਾ, ਮੈਨੂੰ ਤਾਂ ਆਪ ਪਤਾ ਪੈਸੇ ਲੈਣੇ ਆ ਮੈਂ ਤਾਂ।
ਵੀ ਪੈਸੇ ਤਾਂ ਲੈਣੇ ਆ, ਦੇਖ ਧਾਰਾਂ ਤੈਨੂੰ ਨੀ ਚੋਣੀਆਂ ਆਉਂਦੀਆਂ, ਉਹ ਮੈਂ ਮਸ਼ੀਨ ਨਾਲ ਕੱਢੀਆਂ ਨੇ, ਹੈ। ਆ ਦੂਜਾ ਕੰਮ 8 ਵਜੇ ਤੂੰ ਉੱਠਦਾ ਹੈ, ਤੈਨੂੰ ਇੰਨੀ ਛੇਤੀ ਪੈਸੇ ਨਾਲੇ ਮੈਂ ਕਿੱਥੋਂ ਦੇਣਾ ਭਾਈ? ਹਜੇ ਤੈਨੂੰ ਪੈਸੇ ਨਹੀਂ ਮਿਲਦੇ, ਪੈਸੇ ਤੈਨੂੰ ਮਿਲਣਗੇ 2 ਮਹੀਨਿਆਂ ਨੂੰ।
ਇਹ ਕੀ ਗੱਲ ਹੋਈ 2 ਮਹੀਨਿਆਂ ਨੂੰ? ਲੋੜ ਬੰਦੇ ਨੂੰ ਹੁਣ ਹੋਵੇ।
ਐ ਨਹੀਂ ਪੈਸੇ ਮਿਲਦੇ ਹੈਗੇ, ਐਵੇਂ ਪੈਸੇ ਨਹੀਂ ਦਿੰਦੀ, ਜਾਂ ਕਰ ਲੈ ਜਿਹੜਾ ਕੁਛ ਕਰਨਾ।
ਫਿਰ ਹੁਣ ਤੂੰ ਨਹੀਂ ਦਿੰਦੀ?
ਮੈਂ ਨਹੀਂ ਦਿੰਦੀ ਹੈਗੀ।
ਫਿਰ ਸੱਚੀ ਨਹੀਂ ਦਿੰਦੀ?
ਮੈਂ ਨਹੀਂ ਦਿੰਦੀ।
ਮੈਂ ਤਾਂ ਫਿਰ ਚੱਲਿਆ।
ਹਾਏ ਵੇ, ਕਿੱਥੇ ਚੱਲਿਆ ਤੂੰ?
ਮੈਂ ਤਾਂ ਚੱਲਿਆ, ਹੁਣ ਨਹੀਂ ਮੁੜਦਾ।
ਲੈ, ਕੰਮ ਨਹੀਂ ਕਰਦਾ?
ਕਿਹੜਾ ਕੰਮ ਕਰ ਲਈ ਆਪੇ।
ਹਾਏ ਮੈਂ ਮਰ ਜਾ, ਇਹ ਤਾਂ ਕੰਮ ਛੱਡ ਕੇ ਵਗ ਗਿਆ, ਹੁਣ ਕੀ ਕਰੂੰਗੀ? ਚਲ ਅੱਜ ਦਾ ਕੰਮ ਤਾਂ ਕਰ ਗਿਆ, ਪੱਠੇ ਵੀ ਵੱਢ ਗਿਆ, ਸਾਰਾ ਕੁਝ ਕਰ ਗਿਆ। ਆ ਜਾਊਗਾ ਧੱਕੇ ਖਾ ਕੇ, ਇਹਨੂੰ ਇਹੋ ਜਿਹੇ ਨੂੰ ਕੰਮ ਤੇ ਕਿਹਨੇ ਰੱਖਣਾ? ਆਪੇ ਜਦੋਂ ਰੋਟੀ ਨੀ ਨਾ ਮਿਲੀ, ਕੰਮ ਨਹੀਂ ਨਾ ਮਿਲਿਆ, ਉਰੀ ਆਉਣਾ ਹੈ ਧੱਕੇ ਖਾ ਕੇ। ਹਾਂ ਚੱਲ ਚੱਲ, ਨਹੀਂ ਖਾਧੀਆਂ ਨਾ ਸੀ, ਚੱਲ।
ਲਾਮ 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 ਲਾਮ। ਲੈ ਹੁਣ ਤਾਂ ਲਾਲੀ ਵੀ ਘਰ ਆ ਗਈ, ਦੇਖ ਕਿੰਨਾ ਸੋਹਣਾ ਦਿਨ ਚੜ ਗਿਆ ਅੱਜ ਤਾਂ। ਹੈ ਨੀ ਭਾਗਵਾਨੇ, ਨੀ ਭਾਗਵਾਨੇ, ਚਾਹ ਤਾਂ ਲਿਆ, ਬਹੁਤ ਟਾਈਮ ਹੋ ਗਿਆ ਅੱਜ ਤਾਂ।
ਆਉਣੀ ਆ।
ਹਾਂ ਹਾਂ, ਲਿਆ ਲਿਆ। ਲੈ ਅੱਜ ਤਾਂ ਲਾਲੀ ਦੇ ਹੱਥ ਦੀ ਚਾਹ ਮਿਲੂਗੀ, ਪਤਾ ਨਹੀਂ ਕਿੰਨੇ ਦਿਨ ਹੋ ਗਏ।
ਲਓ ਜੀ ਲਾਲਾ ਜੀ, ਚਾਹ ਪੀ ਲਓ।
ਆ ਲਿਆ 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 ਲਿਆ, ਵਾਹ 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 ਵਾਹ। ਅੱਜ ਤਾਂ ਮੇਰੇ ਭਾਗ ਹੀ ਖੁੱਲ ਗਏ ਦੇਖ।
ਕਿਵੇਂ ਅੱਧੀ ਖਾਲੀ ਜੀ ਪਈ ਆ ਆਪਣੀ, ਸਮਾਨ ਸਮੂਨ ਹੈ ਹੀ ਨਹੀਂ।
ਉਹ ਭਾਗਵਾਨੇ, ਪਤਾ ਗੱਲ ਕੀ ਐ, ਜਦੋਂ ਤੂੰ ਬਾਗੀ ਸੀ ਨਾ, ਮੇਰਾ ਤਾਂ ਦੁਕਾਨਦਾਰੀ ਕਰਨ ਨੂੰ ਜੀ ਇਹ ਨਿਕਲਿਆ ਸੀਗਾ।
ਅੱਛਾ, ਫਿਰ ਸਮਾਨ ਲੈ ਕੇ ਨਹੀਂ ਆਂਦਾ?
ਹਾਂ। ਲੈ ਤੇਰੇ ਬਿਨਾ ਮੈਂ ਕੀ ਕਰਨਾ ਸੀਗਾ? ਤੇਰੇ ਬਿਨਾ ਮੇਰਾ ਹੈ ਕੌਣ ਹੈ ਜਿਹਦੇ ਵਾਸਤੇ ਮੈਂ ਦੁਕਾਨਦਾਰੀ ਕਰਨੀ ਸੀਗੀ, ਹੈ?
ਅੱਛਾ, ਤੁਸੀਂ
ਤੇਰੇ ਨਾਲ ਹੀ ਸਾਰਾ ਕੁਛ ਹੈ ਮੇਰਾ।
ਮੇਰੀ ਤਾਂ ਗੱਲ ਸੁਣ ਲੈ।
ਹਾਂ ਹਾਂ, ਦੱਸ ਦੱਸ।
ਤੂੰ ਮੈਨੂੰ ਇੰਨਾ ਯਾਦ ਕਰਦਾ ਸੀ।
ਹੋਲ ਹੋਲ, ਮੈਂ ਤੈਨੂੰ ਬਹੁਤ ਯਾਦ ਕਰਦਾ ਸੀ, ਬਹੁਤ। ਤੈਨੂੰ ਪਰ ਕਿੱਥੇ ਸਮਝ ਲੱਗਦੀ ਸੀ, ਤੂੰ ਤਾਂ ਚਰਨੋਂ ਦੇ ਮਗਰ ਲੱਗ ਕੇ ਤੂੰ ਤਾਂ ਘਰੋਂ ਭਾਗੀ, ਦੱਸ।
ਚੰਨ ਚੁੰਨ ਦੇ ਕੋਈ ਮਗਰ ਨਹੀਂ ਲੱਗਦੀ, ਭੈਣ ਆ ਉਹ ਤਾਂ ਮੇਰੀ।
ਲੈ ਤੇਰੀ ਭੈਣ ਤਾਂ ਹੈਗੀ ਐ, ਮੈਂ ਮੰਨਦਾ ਤੇਰੀ ਭੈਣ ਐ। ਮੈਂ ਤੈਨੂੰ ਇਹ ਦੱਸਦਾ ਸੀਗਾ ਵੀ ਤੂੰ ਮੇਰੇ ਬਾਰੇ ਤਾਂ ਨਹੀਂ ਸੋਚਿਆ। ਦੇਖ ਮੈਂ ਤੈਨੂੰ ਇੰਨਾ ਪਿਆਰ ਕਰਦਾ, ਦੇਖ ਤੇਰੇ ਬਾਰੇ ਨਾ ਮੈਂ ਕਿੰਨਾ ਸੋਚਦਾ।
ਅੱਛਾ, ਤੁਸੀਂ ਮੈਨੂੰ ਪਿਆਰ ਕਰਦੇ ਹੋ?
ਹਾਂ। ਹਾਂ ਮੈਂ ਲੈ ਫਿਰ ਮੈਂ ਕੀ ਕਰਾਂ, ਜਦੋਂ ਤੂੰ ਐਂ ਕਲੀ ਕਿ ਮੈਨੂੰ ਗੁੱਸਾ ਚੜ ਗਿਆ, ਉੱਧਰੋਂ ਮੇਰਾ ਹੱਥ ਜਲ ਗਿਆ, ਫਿਰ ਹੋਰ ਬੰਦਾ ਕੀ ਕਰੇ ਮੈਨੂੰ ਦੱਸ?
ਉਦੋਂ ਫਿਰ ਝੂਠ ਬੋਲਦੇ ਸੀਗੇ। ਅੱਛਾ।
ਗੁੱਸੇ ਦੇ ਵਿੱਚ ਤਾਂ ਬਹੁਤ ਕੁਝ ਬੋਲ ਜਾਂਦਾ ਬੰਦਾ।
ਚੱਲ ਚਾਹ ਪੀ ਲਓ ਤੁਸੀਂ।
ਹਾਂ।
ਗੰਮ ਗੰਮ।
ਕੋਈ ਨਾ, ਚਾਹ ਤਾਂ ਮੈਂ ਪੀ ਲੈਣਾ, ਚਾਹ ਤਾਂ ਮੈਂ ਪੀ ਲੈਣਾ।
ਅੱਛਾ।
ਲੈ ਭਾਗਵਾਨੀ, ਦੇਖ ਹੁਣ ਤੂੰ ਘਰੇ ਆ ਗਈ ਨਾ, ਦੇਖ ਮੈਂ ਤੈਨੂੰ ਇੱਕ ਗੱਲ ਦੱਸਾਂ।
ਹਾਂਜੀ।
ਤੈਂ ਨਾ ਚਰਨੋ ਦੇ ਘਰ ਬਿਲਕੁਲ ਵੀ ਨਹੀਂ ਜਾਣਾ।
ਚਰਨੋ ਦੇ ਘਰੇ ਤਾਂ ਮੈਂ ਜਾਂਦੀ ਨਹੀਂ, ਤੁਹਾਨੂੰ ਵਹਿਮ ਪੈ ਗਿਆ। ਨਾਲੇ ਉਹਨੇ ਤਾਂ ਮੈਨੂੰ ਕੁਛ ਨਹੀਂ ਕਿਹਾ, ਫੇਰ ਕੀ ਹੋ ਗਿਆ, ਦੋ ਘੜੀ ਗੱਲਾਂ ਮਾਰ ਲੈਂਦੀਆਂ ਸ਼ਸ਼ੀ।
ਨਹੀਂ, ਪਤਾ ਗੱਲ ਕੀ ਹੁੰਦੀ ਆ ਭਾਗਵਾਨੇ, ਜਿੱਥੇ ਆਪਣਾ ਘਰ ਖਰਾਬ ਹੁੰਦਾ ਹੋਵੇ ਨਾ, ਉੱਥੇ ਜਾਇਆ ਨਹੀਂ ਕਰਦੇ, ਆਪਦੇ ਘਰ ਨੂੰ ਬਚਾਇਆ ਕਰਦੇ ਨੇ, ਸੋਚਿਆ ਕਰਦੇ ਨੇ ਉਹ ਚੀਜ਼ਾਂ ਵਾਲੇ।
ਅੱਛਾ। ਤੁਹਾਨੂੰ ਵਹਿਮ ਪੈ ਗਿਆ, ਦਿਮਾਗ ਦਮੂਕ ਸੈੱਟ ਹੈ? ਡਾਕਟਰ ਨੂੰ ਬੁਲਾਵਾਂ?
ਲੈ ਲੈ ਲੈ, ਤਲੀ ਲਾਵਾਂ। ਇਹ ਜਨਾਨੀ ਨੂੰ ਕੌਣ ਸਮਝਾਊਗਾ ਦੱਸ, ਹੈ? ਇਹਦਾ ਚਰਨੋ ਦੇ ਘਰ ਜਾਏ ਬਿਨਾਂ ਹਟਦੀ ਏ ਨਹੀਂ, ਇਹਨੂੰ ਜਿੰਨਾ ਮਰਜ਼ੀ ਕਹੀ ਜਾਓ, ਮੇਰੀ ਭੈਣ ਹੈ, ਮੇਰੀ ਭੈਣ ਹੈ, ਮੇਰੀ ਭੈਣ ਹੈ। ਚੱਲ ਫਿਰ ਮੈਨੂੰ ਐਂ ਕਰਦਾ, ਫਿਰ ਨਾ ਇਹਨੂੰ ਕਿਤੇ ਹੋਰ ਉਲਝਾ ਕੇ ਰੱਖਦਾ ਹੈ, ਫਿਰ ਚਰਨੋ ਦੇ ਘਰੇ ਨਹੀਂ ਜਾਊਗੀ ਤਾਂ ਕੱਲ ਬਚਾ ਲਊਗਾ। ਚੱਲ ਠੀਕ ਹੈ। ਨਹੀਂ ਭਾਗਵਾਨ, ਮੇਰੀ ਗੱਲ ਸੁਣ।
ਕੀ ਹੋ ਗਿਆ?
ਮੈਂ ਤੈਨੂੰ ਐਂ ਕਹਿੰਦਾ, ਜਦੋਂ ਤੂੰ ਪੇਕਿਆਂ ਤੋਂ ਆਈ ਸੀ, ਤੂੰ ਸੂਟ ਨਹੀਂ ਲੈ ਕੇ ਆਈ ਸੀ ਕੋਈ? ਸਾਰੇ ਤੇਰੇ ਸੂਟ ਪੇਕੇ ਰਹਿ ਗਏ ਸੀਗੇ, ਰਹਿ ਗਏ ਸੀ ਨਾ?
ਹਾਂ ਹਾਂ। ਹੂੰ। ਹਾਂਜੀ।
ਹਾਂ, ਤੂੰ ਐਂ ਕਰ, ਕਿਤੇ ਵੀ ਜਾਣ ਦੀ ਬਜਾਏ ਨਾ ਤੂੰ ਪਿੰਡ ਦੇ ਵਿੱਚ ਜਾ ਕੇ ਆਪਣੇ ਉਹ ਦੀਪੇ ਕੀ ਹੱਟੀ ਹੈਗੀ, ਉਹ ਦੀ ਪਿੰਡ ਦੇ ਵਿੱਚ ਹੈ ਦੀਪੇ ਕੀ ਹੱਟੀ।
ਹੂੰ। ਕਿੱਧਰ? ਅੱਛਾ। ਅੱਛਾ।
ਸਾਰਿਆਂ ਨੂੰ ਪਤਾ ਹੈਗਾ ਕੱਪੜੇ ਦੀ ਹੱਟੀ, ਪੁੱਛ ਲਈ ਤੂੰ, ਠੀਕ ਹੈ?
ਅੱਛਾ।
ਉੱਥੋਂ ਜਾ ਕੇ ਦੋ ਸੂਟ ਲਿਆ ਆਪਦੇ ਵਾਸਤੇ ਨਵੇਂ।
ਅੱਛਾ, ਦੋ ਸੂਟ ਲਿਆਵਾਂ?
ਹਾਂ, ਦੋ ਲਿਆ ਸੂਟ। ਪੱਕਾ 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 ਸੂਟ ਲਿਆ।
ਦੇਖ ਲਓ ਹੁਣ ਵੀ।
ਨਾ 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 ਨਾ, ਲੈ ਤੈਨੂੰ ਮੈਂ ਕਹਿ ਤਾ ਤੂੰ ਦੋ ਛੂਟ ਲਿਆ, ਲਿਆਈ ਦੋ ਛੂਟ, ਕੋਈ ਗੱਲ ਨਹੀਂ।
ਅੱਛਾ, ਦੋ ਸੂਟ ਲਿਆਵਾਂ?
ਹਾਂ।
ਕਿਹੜੇ ਕਿਹੜੇ ਰੰਗ ਦੇ ਲਾਵਾਂ?
ਜਿਹੜੇ ਮਰਜੀ, ਜਿਹੜੇ ਤੈਨੂੰ ਪਸੰਦ ਨੇ ਉਹ ਲਿਆਈ।
ਠੀਕ ਆ।
ਹਾਂ।
ਪੈਸੇ ਤਾਂ ਦੇ ਦੇ ਹੁਣ ਮੈਨੂੰ।
ਪੈਸਿਆਂ ਦੀ ਤੈਨੂੰ ਕੀ ਲੋੜ ਹੈ, ਤੂੰ ਦੱਸ। ਤੂੰ ਲਾਲੇ ਦੀ ਘਰ ਵਾਲੀ ਆ, ਲਾਲੇ ਦੀ ਘਰ ਵਾਲੀ। ਤੇਰਾ ਲਾਲੇ ਦਾ ਨਾਮ ਚੱਲਦਾ ਛਾਲੇ ਪਿੰਡ ਦੇ ਵਿੱਚ।
ਪੈਸੇ ਮੈਨੂੰ ਦੇ ਦੇਣਗੇ ਸੂਟ?
ਹਾਂ ਹਾਂ ਹਾਂ, ਤੈਨੂੰ ਦੇਣਗੇ, ਆਪਾਂ ਨੇ ਪੈਸੇ ਲੈਣੇ ਨੇ ਉਹਨਾਂ ਤੋਂ ਇੰਨੇ, ਆਪਾਂ ਵਿੱਚੋਂ ਕਚਾ ਦਾਂਗੇ।
ਅੱਛਾ।
ਠੀਕ ਹੈ ਨਾ?
ਚੱਲ ਮੈਂ ਹੁਣੀ ਲਿਆਉਣੀ ਆ, ਤੇਰਾ ਕੀ ਪਤਾ ਫੇਰ ਮੁੱਕਰ ਜੇ।
ਨਾ ਨਾ, ਮੈਂ ਮੁੱਕਰਦਾ ਨੀਗਾ, ਮੈਨੂੰ ਤੇਰੀ ਲੋੜ ਆ, ਦੱਸ ਹੈਂ?
ਅੱਛਾ।
ਹਾਂ। ਜਾ ਜਾ।
ਹੁਣ ਤਾਂ ਮੈਂ ਲੈ ਕੇ ਆਉਂਗੀ ਸੂਟ ਸੋਹਣੇ ਸੋਹਣੇ।
ਜਾ ਜਾ, ਲਿਆ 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 ਲਿਆ, ਜਾ ਵਗ ਜਾ ਵਗ ਜਾ। ਲੈ ਧਲੀ ਲਾਉ ਲਾਲਾ, ਤੂੰ ਤਾਂ ਸਕੀਮ ਵਧੀਆ ਲਾਤੀ। ਨਾਲੇ ਤਾਂ ਉਹ ਹੁਣ ਚਰਨੋ ਕੰਨੀ ਜੀ ਆਊਗੀ, ਨਾਲੇ ਦੋ ਝੂਟ ਲਿਆਊਗੀ। ਚੱਲ ਆਪਾਂ ਨੂੰ ਕੀ ਫਰਕ ਪੈਣਾ ਹੈ, ਆਪਾਂ ਕਮਾਨੇ ਵੀ ਤਾਂ ਇਹਨਾਂ ਵਾਸਤੇ ਹੀ ਆ। ਲੈ ਲਾਲੀ ਤਾਂ ਹੁਣ ਬਾਗੀ। ਫਿਰ ਆਪਾਂ ਐਂ ਕਰਦੇ ਆ, ਹੁਣ ਨਾ ਜਿੰਨਾ ਜਿੰਨਾ ਤੋਂ ਆਪਾਂ ਧਾਰ ਲੈਣੀ, ਆਪਾਂ ਪਿੰਡ ਦੇ ਵਿੱਚ ਚੱਲਦੇ ਆ, ਧਾਰ ਟੋਕ ਕੇ ਆਨੇ ਆ। ਹੈ ਪੈਸੇ ਵੀ ਨਹੀਂ ਆਏ, ਮਨ ਵੀ ਕਿਹੜਾ ਕਰਦਾ, ਜਦੋਂ ਘਰ ਹੀ ਨਾ ਕੋਈ ਠੀਕ ਹੋਵੇ ਤਾਂ ਫਿਰ ਮਨ ਵੀ ਕਿੱਥੇ ਕਰਦਾ ਬੰਦੇ ਦਾ ਕੰਮ ਕਰਨ ਨੂੰ। ਚੱਲ ਲਾਲਾ ਧਲੀ ਨਾ, ਹੁਣ ਤਾਂ ਸਾਰਾ ਕੁਝ ਠੀਕ ਹੈ। ਚੱਲ ਆਪਾਂ ਲੋਕਾਂ ਤੋਂ ਪੈਸੇ ਲੈ ਕੇ ਆਨੇ ਆ, ਪਿੰਡ ਦੇ ਵਿੱਚ ਗੇੜਾ ਮਾਰਦੇ ਆ। ਹੈ ਬਥੇਰੇ ਪੈਸੇ ਧਾਰ ਖੜੀ ਹੈਗੀ, ਦੱਸ ਲੋਕ ਪੈਸੇ ਹੀ ਨਹੀਂ ਦੇ ਕੇ ਜਾਂਦੇ। ਚੱਲ ਲਾਲਾ ਧਨੀ ਨਾ, ਚੱਲ ਚੱਲੀਏ ਆਪਾਂ ਪੈਸੇ ਲੈ ਕੇ ਆਈਏ ਅੱਜ। ਚਲੋ ਚੱਲ।
ਨਾਲੇ ਤਾਂ ਪੰਚ ਕੋਲੇ ਜਾ ਆਇਆ, ਨਾਲੇ ਦੂਜੇ ਪੰਚ ਨੂੰ ਮਿਲ ਕੇ ਸ਼ਾਮ ਨੂੰ ਕਚਹਿਰੀਆਂ ਦਾ ਕੰਮ ਨਿਬੇੜਨਾ। ਠੀਕ ਆ।
ਰਾਮ ਰਾਮ ਸਰਪੰਚ ਸਾਹਿਬ ਜੀ, ਰਾਮ ਰਾਮ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਹਾਂਜੀ, ਠੀਕ ਠਾਕ ਜੀ।
ਵਧਾਈਆਂ ਤੁਹਾਨੂੰ।
ਸੋਨੂੰ ਸਵਾ ਵਧਾਈਆਂ ਜੀ।
ਸਰਪੰਚ ਬਣ ਗਏ ਤੁਸੀਂ, ਚਲੋ ਵਧੀਆ, ਨਾਲੇ ਮੈਨੂੰ ਲੈ ਆਏ।
ਹਾਂਜੀ ਹਾਂਜੀ ਹਾਂਜੀ, ਹੋਰ ਦੱਸੋ ਤੁਸੀਂ ਠੀਕ ਠਾਕ ਰਹਿੰਦੇ ਹੋ?
ਹਾਂਜੀ ਹਾਂਜੀ, ਵਧੀਆ। ਹੋਰ ਤੁਸੀਂ ਫੈਸਲੇ ਵਧੀਆ ਕਰਾਇਆ ਕਰੋਗੇ?
ਹਾਂਜੀ ਹਾਂਜੀ।
ਵੈਸੇ ਮੈਨੂੰ ਉਮੀਦ ਸੀਗੀ ਵੀਰੇ ਤੁਸੀਂ ਇਹੀ ਕੰਮ ਕਰੋਗੇ।
ਹਾਂਜੀ ਹਾਂਜੀ, ਹੁਣ ਲਾਲਾ ਜੀ ਹੋਰ ਕੁਛ ਕਹਿੰਦੇ ਤਾਂ ਨਹੀਂ ਕਿ ਹੁਣ ਤੁਸੀਂ ਦੱਸੋ ਸਾਨੂੰ।
ਨਾ ਨਾ, ਹੁਣ ਤਾਂ ਬਹੁਤ ਵਧੀਆ ਨੇ, ਜਿੱਦਣ ਤੁਸੀਂ ਕਲਾਸ ਲਾਤੀ ਸੀ ਉਹਨਾਂ ਦੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਹੁਣ ਤਾਂ ਮੈਂ ਛੂਤ ਲੈਣ ਜਾਨੀ ਆ। ਕਹਿੰਦਾ ਛੂਤ ਲਿਆ।
ਅੱਛਾ ਜੀ। ਚਲੋ ਵਧੀਆ ਜੀ, ਵਧੀਆ ਵਧੀਆ, ਬਹੁਤ ਵਧੀਆ। ਤੁਹਾਡਾ ਹੁਣ ਤਾਂ ਵਧੀਆ ਧਿਆਨ ਰੱਖਦੇ ਨੇ ਫਿਰ।
ਹਾਂਜੀ, ਵਧੀਆ ਧਿਆਨ ਰੱਖਦੇ ਨੇ। ਹੋਰ ਤੁਸੀਂ ਇੱਧਰ ਨੂੰ ਜਾ ਰਹੇ ਸੀ, ਕੰਮ ਜਾਂਦੇ ਸੀ?
ਹਾਂਜੀ ਹਾਂਜੀ, ਮੈਂ ਜਾ ਕੇ ਆਉਣਾ ਜੀ, ਕੰਮ ਜਾ ਕੇ ਆਉਣਾ।
ਅੱਛਾ ਜੀ, ਠੀਕ ਹੈ ਜੀ, ਰਾਮ ਰਾਮ ਜੀ।
ਠੀਕ ਹੈ ਜੀ। ਸ਼ੁਕਰ ਆ ਮਾਲਕ ਦਾ, ਲਾਲਾ ਲਾਲੀ ਨੂੰ ਤਾਂ ਖੁਸ਼ ਰੱਖਦਾ, ਵਧੀਆ ਦੋਨਾਂ ਦਾ ਵਧੀਆ ਜੀਵਨ ਬਤੀਤ ਹੋ ਜੂ। ਚਲੋ ਸ਼ੁਕਰ ਆ ਮਾਲਕ ਦਾ, ਵਧੀਆ।
ਲੈ ਕੁੜੀ ਕਹਿੰਦੀ ਸੀ ਮੰਮੀ ਅੱਜ ਗਾਜਰਾਂ ਮਟਰਾਂ ਦੀ ਸਬਜ਼ੀ ਬਣਾਈ। ਮੈਂ ਕਿਹਾ ਲੈ ਸਬਜ਼ੀ ਬਣਾ ਲਾ, ਕੱਟ ਲਾ ਪਹਿਲਾਂ, ਫਿਰ ਆਈ ਤੋਂ ਤੜਕਾ ਲਾ ਦੂੰ, ਫਿਰ ਗਰਮ ਗਰਮ ਫੁਲਕੇ ਖਾ ਲੂਗੀ। ਜੱਗੀ ਦਾ ਫੋਨ ਇਹਨੇ ਕਿਵੇਂ ਕਰ ਲਿਆ?
ਹੈਲੋ।
ਹੈਲੋ ਭੈਣੇ, ਸਤਿ ਸ੍ਰੀ ਅਕਾਲ।
ਬੇ ਸਤਿ ਸ੍ਰੀ ਅਕਾਲ ਤਾਂ ਲੱਗਦੇ ਆ, ਤੈਨੂੰ ਅੱਜ ਕਿਵੇਂ ਯਾਦ ਆ ਗਈ ਮੇਰੀ?
ਲੈ, ਮੈਂ ਤਾਂ ਤੈਨੂੰ ਰੋਜ਼ ਯਾਦ ਕਰਦਾ, ਤੂੰ ਹੀ ਨਹੀਂ ਯਾਦ ਕਰਦੀ ਮੈਨੂੰ।
ਹਾਂ ਹਾਂ, ਆਖੇ ਮੈਂ ਤੈਨੂੰ ਰੋਜ਼ ਯਾਦ ਕਰਦਾ, ਗਾਂਹ ਹੋ ਕੋਈ ਤਾਂ ਹੀ ਯਾਦ ਕਰਦਾ, ਰੁੱੜ ਜਾਣੇ ਆ।
ਹੋਰ ਦੱਸ, ਠੀਕ ਐ?
ਵੇ ਮੈਂ ਤਾਂ ਠੀਕ ਆ, ਤੂੰ ਦੱਸ ਕਿਵੇਂ ਆ?
ਮੈਂ ਤਾਂ ਆਪ ਠੀਕ ਆ। ਮੈਂ ਤਾਂ ਤੈਨੂੰ ਯਾਦ ਕਰਦਾ ਸੀ, ਮੈਂ ਕਿਹਾ ਚੱਲ ਫਿਰ ਭੈਣ ਕੋਲ ਗੇੜਾ ਹੀ ਕੱਢ ਆਉਂਦੇ ਆ।
ਮੈਂ ਤੈਨੂੰ ਦੱਸਤਾ, ਖਬਰਦਾਰ ਜੇ ਮੇਰੇ ਕੋਲ ਆਉਣ ਦੀ ਗੱਲ ਕੀਤੀ ਆ। ਪਹਿਲਾਂ ਥੋੜੀ ਖੇਹ ਪਾ ਕੇ ਗਿਆ ਤੂੰ ਮੇਰੇ ਸਿਰ ਤੇ।
ਲੈ, ਮੈਂ ਦੱਸ ਕੀ ਕਰਤਾ ਹੈ?
ਕਹਿੰਦਾ ਮੈਂ ਕੀ ਕਰਤਾ, ਲਾਲੇ ਦੇ ਪੈਸੇ ਤੂੰ ਖਾ ਗਿਆ 500 ਰੁਪਈਆ, ਉਹ ਵੀ ਥੋੜਾ ਨਾ ਘਣਾ, 100 200 ਦੀ ਕੁੰਡੀ ਲਾਉਂਦਾ ਤਾਂ ਚੱਲ ਜਾਂਦਾ, 500 ਦੀ ਕੁੰਡੀ ਲਾਈ ਆ ਤਾਂ ਪੂਰੀ।
ਉਹ ਨਹੀਂ, ਉਹ ਤਾਂ ਉਹੀ ਕਹੀ ਗਿਆ ਲਾਲਾ, ਝੂਠ ਬੋਲੀ ਗਿਆ।
ਆਹੋ, ਉਹਦਾ ਤਾਂ ਦਿਮਾਗ ਹਿੱਲਿਆ ਹੋਇਆ ਤਾਂ ਹੀ ਝੂਠ ਬੋਲਿਆ ਉਹ, ਰੁੱਟ ਜਾਣੇ ਆ।
ਲੈ, ਮੈਂ ਤਾਂ ਨਾ ਤੈਨੂੰ ਇੱਕ ਖੁਸ਼ਖਬਰੀ ਵੀ ਦੱਸਣੀ ਸੀ।
ਕਿਹੜੀ ਖੁਸ਼ਖਬਰੀ?
ਇਹ ਤਾਂ ਫਿਰ ਮੈਂ ਤੈਨੂੰ ਆ ਕੇ ਹੀ ਦੱਸੂਗਾ ਹੁਣ, ਹਾਂ ਇਹ ਫੋਨ ਤੇ ਨਹੀਂ ਦੱਸਦਾ।
ਬੇ ਤੂੰ ਮੈਨੂੰ ਐ ਦੱਸ, ਮਾਂ ਠੀਕ ਆ?
ਹਾਂ ਠੀਕ ਆ, ਲੜੀ ਜਾਂਦੀ ਆ ਮੇਰੇ ਨਾਲ।
ਬੇ ਤੇਰੇ ਕਰਤੂਤਾਂ ਹੀ ਇਹੋ ਜਿਹੀਆਂ ਨੇ, ਤੂੰ ਲੜਾਈ ਵਾਲਾ ਤਾਂ ਕੰਮ ਕਰਦਾ ਸਾਰੇ। ਨਾ ਲੜਦੀ ਕਿਉਂ ਆ ਤੇਰੇ ਨਾਲ?
ਉਹ ਬਾ ਕੁਛ ਨਹੀਂ, ਮੈਂ ਤਾਂ ਕਬੂਤਰ ਲੈ ਕੇ ਗਿਆ ਸੀ ਉੱਥੇ, ਬਾਜੀ ਹਾਰ ਗਿਆ, ਮੈਨੂੰ ਕਹਿੰਦੀ ਤੂੰ ਰੁਪਈਏ ਨਹੀਂ ਦਿੰਦਾ ਘਰੇ।
ਬੂ ਮੈਂ ਮਰ ਜਾ, ਘਰੋਂ ਕਿੰਨੇ ਪੈਸੇ ਲੈ ਕੇ ਗਿਆ ਸੀ?
ਉਹ ਬਸ ਛੱਡ ਤੂੰ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ ਪੈਸੇ ਪੂਸੇ ਵਾਲੀਆਂ।
ਬੇ ਘਰੋਂ ਕਿੰਨੇ ਪੈਸੇ ਲੈ ਕੇ ਗਿਆ ਸੀ ਤੂੰ?
ਓਏ ਬਹੁਤੇ ਨਹੀਂ ਲੈ ਗਿਆ ਵਾ, 55 ਕੁ ਸੌ ਰੁਪਈਆ ਲੈ ਕੇ ਗਿਆ ਸੀ।
ਬੂ ਮੈਂ ਮਰ ਜਾ, ਫਿਰ ਮਾਂ ਨੇ ਤਾਂ ਲੜਨਾ ਹੀ ਚੋੜ ਦੇਣਾ ਤੇਰੇ, ਵਧੀਆ ਪੱਟਣੀਆਂ ਸੀ ਬੋਦੀਆਂ, ਨਾਲੇ ਤੈਨੂੰ ਘੜੀਸ ਘੜੀਸ ਕੁੱਟਣਾ ਸੀ, ਐ ਨੀ ਤੂੰ ਲੋਟ ਆਉਂਦਾ।
ਹੋਰ ਉਹ ਤਾਂ ਤਪੀ ਪਈ ਆ, ਮੈਨੂੰ ਤਾਂ ਸਵੇਰ ਦੀ ਰੋਟੀ ਨਹੀਂ ਦਿੱਤੀ ਹੈਗੀ।
ਵਧੀਆ ਵਧੀਆ, ਤੈਨੂੰ ਪੂੜੇ ਕੌਣ ਖਵਾਵੇ ਵਿਹਲੇ ਨੂੰ, ਵਿਹਲੜ ਕਿਸੇ ਥਾਂ ਦਾ।
ਮੇਰੀ ਭੈਣ, ਹੋਰ ਕੌਣ ਖਵਾਊ? ਮੇਰੀ ਭੈਣ ਖਵਾਊਗੀ।
ਮੈਂ ਕੋਈ ਨਹੀਂ ਖਵਾਉਂਦੀ, ਮੇਰੀ ਗੱਲ ਸੁਣ ਲੈ, ਜੇ ਮੇਰੇ ਕੋਲ ਆਇਆ ਨਾ ਲੱਤਾਂ ਤੋੜ ਦੂੰ ਤੇਰੀਆਂ ਲੱਤਾਂ।
ਚੱਲ ਤੂੰ ਲੱਤਾਂ ਹੀ ਤੋੜ ਲਈ, ਠੀਕ ਆ, ਮੈਂ ਤਾਂ ਆ ਰਿਹਾ ਬਸ 10 ਕੁ ਮਿੰਟ ਚ ਆਇਆ ਲੈ।
ਬੇ ਤੂੰ ਮੈਨੂੰ ਪਹਿਲਾਂ ਦੱਸਿਆ ਤਾਂ ਹੈ ਨਹੀਂ ਵੀ ਤੂੰ ਆਉਣਾ।
ਆ ਮੈਂ ਹੁਣ ਤੈਨੂੰ ਦੱਸ ਤਾਂ ਦਿੱਤਾ।
ਬੇ ਸੱਚੀ ਤੂੰ ਆਉਣਾ ਕਿ ਮਜ਼ਾਕ ਕਰਦਾ?
ਉਹ ਮੈਂ ਤਾਂ ਤੁਹਾਡੇ ਦਰਾਂ 'ਚ ਪਹੁੰਚਣ ਵਾਲਾ, 2 ਕੁ ਮਿੰਟਾਂ ਦਾ ਹੀ ਮੈਂ ਤੁਹਾਡੇ ਬੀਚ ਪਹੁੰਚ ਜਾਣਾ।
ਬੇ ਕਿਉਂ ਮੇਰੇ ਸਾਹ ਸੁਕਾਉਣਾ, ਕਿਉਂ ਮੈਨੂੰ ਅਟੈਕ ਕਰਾਏਂਗਾ, ਦਾਦੇ ਮੰਗਾਉਣੇ ਆ ਕਿ ਦੱਸ ਵੀ ਦੇ ਸੱਚ ਬੋਲਦਾ ਕਿ ਝੂਠ ਬੋਲਦਾ?
ਯਾਰ ਕਿਹੋ ਜੀ ਭੈਣ ਆ ਤੂੰ, ਤੈਨੂੰ ਮੌਤ ਆਉਣ ਲੱਗੀ ਆ, ਤੇਰਾ ਭਰਾ ਆਉਣ ਲੱਗਿਆ।
ਬੇ ਮੈਨੂੰ ਤਾਂ ਉਹੀ ਮੌਤ ਪੈ ਜਾਂਦੀ ਆ ਬੰਦਾ ਦੇਖ ਕੇ, ਤੈਨੂੰ ਦੇਖ ਕੇ ਤਾਂ ਮੈਨੂੰ ਤੰਦਲ ਪੈਣ ਵਾਲੀ ਹੋ ਜਾਂਦੀ ਆ।
ਲੈ ਸਾਰੇ ਪਿੰਡ ਨਾਲ ਤਾਂ ਲੜੀ ਦਾ ਜਾਣਾ, ਤੈਨੂੰ ਦੰਦਲਾਂ ਹੀ ਪੈਣੀਆਂ ਨੇ, ਹੋਰ ਦੱਸ ਤੈਨੂੰ ਮਨੀ ਆਰਡਰ ਆਉਣੇ ਨੇ।
ਬੇ ਲੜਦਾ ਤੂੰ ਕਿਹੜਾ ਘੱਟ ਆ? ਆਹਾ ਹਾ, ਆਪਦੇ ਕੱਛ 'ਚ ਦੂਜੇ ਦੇ ਹੱਥ 'ਚ। ਅੱਛਾ ਮੈਂ ਕੱਲੀ ਓ ਲੜਦੀ ਆ, ਤੁਸੀਂ ਨਹੀਂ ਲੜਦੇ ਸਾਰਾ ਟੱਬਰ।
ਲੜਨਾ ਹੀ ਆ, ਜਿਹਦੀ ਭੈਣ ਇੰਨੀ ਕਲੇਸੀ ਹੋਊਗੀ ਉਹਦਾ ਭਰਾ ਵੀ ਤਾਂ ਫਿਰ ਲੜੂਗਾ ਹੀ ਨਾ।
ਬੇ ਤੇਰਾ
ਵੱਡਿਆਂ ਤੋਂ ਹੀ ਸਿੱਖਦੇ ਹੁੰਦੇ ਨੇ ਨਾ ਛੋਟੇ ਵੀ।
ਬੇ ਤੇਰਾ ਬੇੜਾ ਤੇ ਹਾਂ ਬੇ ਤੂੰ, ਹਾਏ ਬੇ।
ਹਾਂ ਮੈਂ ਤੇਰਾ ਸੱਜਰਾ ਭਾਈ। ਸਤਿ ਸ੍ਰੀ ਅਕਾਲ ਜੀ। ਭੈਣੇ ਸਤਿ ਸ੍ਰੀ ਅਕਾਲ, ਪੈਰੀ ਬੰਨਾ।
ਤੇਰਾ ਬੇੜਾ ਪਰਾਂ ਮਰ, ਬੇੜਾ ਤਰਜੇ ਤੇਰਾ ਹੈ। ਹੂੰ
ਬੱਲੇ ਗਾਜਰਾਂ ਮਟਰ ਬਣਾਉਣ ਲੱਗੀ ਆ ਹੈ।
ਤੇਰੇ ਵਾਸਤੇ ਨਹੀਂ ਬਣਾ ਰਹੀ, ਕੁੜੀ ਵਾਸਤੇ ਬਣਾ ਰਹੀ ਆ।
ਉਹ ਚੱਲ ਕੋਈ ਨੀ, ਇੰਨੀ ਤਪੀ ਕਿਉਂ ਪਈ ਆ? ਭਰਿੰਡਾ ਖਾ ਕੇ ਆਈਆਂ?
ਭਰਿੰਡਾ ਖਾ ਕੇ ਨਹੀਂ ਆਉਂਦੀ, ਪਹਿਲਾਂ ਮੈਨੂੰ ਐ ਦੱਸ ਐਡਾ ਬੈਗ ਚੱਕਿਆ ਕਿੰਨੇ ਦਿਨ ਰਹੇਗਾ?
ਸੋਚ ਕੇ ਤਾਂ ਮੈਂ 15-20 ਕੁ ਦਿਨ ਆਇਆ ਸੀ, ਪਰ ਜੇ ਤੂੰ ਬਹੁਤਾ ਜ਼ੋਰ ਪਾਉਂਦੀ ਆ, ਚੱਲ 2 ਮਹੀਨੇ ਰਹਿ ਜਾਊਂਗਾ।
ਬੂ ਮੈਂ ਮਰ ਜਾ, 2 ਮਹੀਨੇ?
ਹੋਰ।
ਕਿਉਂ ਸੰਧਾਰਾ ਲੈ ਕੇ ਆਇਆ ਉਰੇ?
ਓਏ ਸੰਧਾਰਾ ਵੀ ਲਿਆ ਦੂੰ ਤੈਨੂੰ, ਤੂੰ ਚਾਹ ਪਾਣੀ ਦਾ ਪੁੱਛ ਲਿਆ ਕਰ, ਨਾ ਚਾਹ ਨਾ ਪਾਣੀ, ਉਹਦੇ ਨਾਲੇ ਲੜਨ ਲੱਗ ਜਾਂਦੀ ਆ।
ਪਹਿਲਾਂ ਮੈਨੂੰ ਐ ਦੱਸ, ਜਿਹੜਾ ਪਿਛਲੇ 500 ਦੀ ਕੁੰਡੀ ਲਾ ਕੇ ਗਿਆ ਸੀ, ਉਹ ਮੈਨੂੰ ਕਦੋਂ ਦਵੇਂਗਾ?
ਓ ਯਾਰ ਉਹ ਪੁਰਾਣੀਆਂ ਗੱਲਾਂ ਕਿਉਂ ਫੋਲੀ ਜਾਂਦੀਆਂ, ਉਹਨਾਂ ਤੇ ਮਿੱਟੀ ਪਾ, ਹੁਣ ਆਪਾਂ ਨਵੇਂ ਸਿਰੋਂ ਕੁੰਡੀ ਲਾਵਾਂਗੇ ਫਿਰ। ਮਤਲਬ ਨਵੀਆਂ ਗੱਲਾਂ ਕਰ ਕੋਈ, ਹੋਰ ਸੁਣਾ।
ਕੁੰਡੀ ਲਾਵਾਂ?
ਠੀਕ ਆ, ਤੈਨੂੰ ਭਈਆ ਭੂਈਆ ਮਿਲਿਆ ਕੋਈ?
ਮੈਂ ਪੰਜਾਬੀ ਮਿਲਿਆ ਸੀ, ਉਹ ਵੀ ਰੁੜ ਜਾਣਾ ਅੱਜ ਲੜ ਕੇ ਵਗ ਗਿਆ।
ਤੇਰੇ ਨਾਲ ਤਾਂ ਸਾਰੇ ਲੜੀ ਹੋ ਜਾਂਦੇ ਨੇ, ਤੂੰ ਕਿਸੇ ਨਾਲ ਪਿਆਰ ਨਾਲ ਵੀ ਰਹਿ ਪਿਆ ਕਰ।
ਮੈਂ ਪਿਆਰ ਨਾਲ ਹੀ ਰਹਿੰਦੀ ਸੀ, ਰੁੜ ਜਾਣੇ ਤਿੰਨ ਟਾਈਮ ਤਾਂ ਰੋਟੀ ਦਿੰਦੀ ਸੀ, ਪੰਜ ਤਾਂ ਰੋਟੀਆਂ ਖਾ ਜਾਂਦਾ, ਲੱਸੀ ਦਾ ਕੌਲਾ ਪੀ ਜਾਂਦਾ, 10 ਵਾਰ ਪੀਂਦਾ ਦਿਨ ਚ ਚਾਹ, ਉੱਤੋਂ ਦੀ ਕਹਿੰਦਾ ਮੈਨੂੰ 10,000 ਐਡਵਾਂਸ ਦੇ। ਹੋਰ ਦੱਸ ਕੀ ਕਰਾਂ?
ਅੱਛਾ, ਤੂੰ ਇਹ ਰੋਟੀਆਂ ਕਿਉਂ ਗਿਣੀ ਜਾਂਦੀਆਂ ਸਾਰੀਆਂ ਦੀ? ਹੋਰ ਦੱਸ, ਭਾਜੀ ਕਿੱਥੇ ਆ?
ਵੇ ਉਹ ਤਾਂ ਮੁੜਿਆ ਹੀ ਨਹੀਂ, ਰੁੜ ਜਾਣਾ, ਗੱਡੀ ਤੇ ਗਿਆ ਹੋਇਆ, ਜੱਦਾ ਮੁੜਿਆ ਹੀ ਨਹੀਂ ਹੈਗਾ। ਆ ਦੇਖ ਲੈ, ਮਹੀਨਾ ਹੋਣ ਵਾਲਾ ਹੋ ਗਿਆ।
ਅੱਛਾ।
ਹਾਂ।
ਜੱਦਾ ਮੁੜਿਆ ਨਹੀਂ, ਮੈਨੂੰ ਲੱਗਦਾ 2 ਮਹੀਨੇ ਹੋਰ ਨਹੀਂ ਆਉਂਦਾ ਹੈਗਾ।
ਵੇ ਕਾਹਨੂੰ ਇਹੋ ਜਿਹਾ ਭੱਖ ਕੱਢਦਾ, ਲਾਲੇ ਦੇ ਪੈਸੇ ਦੇਣੇ ਆ, ਉਹ ਤਾਂ ਰੁੜ ਜਾਣ ਦਾ ਨਹੀਂ ਪਤਾ, ਆਥਣ ਸਵੇਰੇ ਆ ਕੇ ਮੇਰੇ ਗੇਟ 'ਚ ਖੜ ਜਾ।
ਲੈ ਫੜਾ, ਮੈਂ ਦੇ ਆਉਂਦਾ ਲਾਲੇ ਦੇ ਪੈਸੇ।
ਤੈਨੂੰ ਤਾਂ ਮੈਂ ਪੰਜੀ ਨਹੀਂ ਦਿੰਦੀ, ਦੇ ਆਉਣੇ ਮੈਂ ਲਾਲੇ ਦੇ ਪੈਸੇ।
ਉਹ ਮੈਂ ਕਰਿਆ ਹੂੰ ਹਿਸਾਬ ਉਹਦੇ ਨਾਲ ਆਪੇ ਹੀ।
ਤੈਨੂੰ ਤਾਂ ਮੈਂ ਇਸ ਵਾਰ ਪੰਜੀ ਨਹੀਂ ਫੜਾਉਂਦੀ, ਇਸ ਵਾਰ ਤਾਂ ਮੈਂ ਘਰੇ ਬੁਲਾ ਕੇ ਬਿਠਾ ਕੇ ਆਪ ਪੈਸੇ ਦਊਂਗੀ ਲਾਲੇ ਨੂੰ।
ਦੇਖ ਲਈ ਫਿਰ ਭਾਈ, ਭਾਜੀ ਨੇ ਕਿਹਾ ਸੀ ਵੀ ਲਾਲਾ ਘਰੇ ਨਹੀਂ ਵੜਨਾ ਹੈਗਾ।
ਉਹ ਤਾਂ ਬਹੁਤ ਕੁਝ ਕਹਿੰਦਾ, ਆਪ ਕੰਜਰਾਂ ਦਾ ਪਤਾ ਨਹੀਂ ਕਿੱਥੇ ਓਡਾ ਨਹੀਂ ਡਾਰ ਬਣਿਆ ਫਿਰਦਾ, ਪਤਾ ਨਹੀਂ ਕਿਹੜੀ ਨੂੰ ਲਈ ਫਿਰਦਾ ਉਹ, ਕਿਹੜੀ ਨੂੰ ਨਾ ਮਾਂ ਨੂੰ।
ਤੈਂ ਉਹਦਾ ਨਾਂ ਸੁਣਿਆ ਚਾਹ ਦਾ ਚਾਹ?
ਹਾਂ।
ਜਾ ਭੱਜ ਬਣਾ ਕੇ ਲੈ ਕੇ ਆ ਫਿਰ।
ਮੈਂ ਸੁਣਿਆ ਹੀ ਆ, ਮੈਨੂੰ ਬਣਾਉਣੀ ਨਹੀਂ ਆਉਂਦੀ, ਬਣਾਉਂਗੀ ਹਜੇ ਰੁੱਕ ਕੇ ਬਣਾਉਂ, ਤੇਰੀ ਭਾਣਜੀ ਨੂੰ ਵੀ ਆ ਜਾਣ ਦੇ।
ਉਹ ਜਾ ਬਣਾ ਲਾ, ਕਹੇ ਜੀ ਭੈਣਾ ਤੂੰ।
ਲੈ ਗਾਜਰ ਖਾ ਲਾ, ਜਿੰਦਾ ਲਾ ਲਾ ਹੁਣ ਜੀਭ ਨੂੰ।
ਅੱਜ ਤਾਂ ਮਜ਼ਾ ਹੀ ਆ ਗਿਆ। ਦੱਸ ਰੱਬ ਨੇ ਅੱਜ ਤਾਂ ਤੇਰੀ ਚੰਗੀ ਸੁਣ ਲਈ ਹੈ। ਦੇਖ ਲਾਲੀ ਵੀ ਘਰੇ ਆ ਗਈ। ਲਾਲੀ ਜਦੋਂ ਘਰੇ ਆ ਗਈ ਨਾ, ਆਟੋਮੈਟਿਕਲੀ ਮਨ ਖੁਸ਼ ਹੋ ਜਾਂਦਾ ਔਰ ਕੰਮ ਵੀ ਮਿੰਟਾਂ 'ਚ ਹੀ ਹੋ ਜਾਂਦਾ। ਦੇਖ ਤਹੀਂ ਤਾਂ ਮੈਂ ਕਹਿੰਦਾ ਸੀਗਾ ਵੀ ਲਾਲਾ ਧਲੀ ਰਾਮ, ਤੂੰ ਆਪਦੀ ਘਰ ਵਾਲੀ ਕਰਕੇ ਧਲੀ ਰਾਮ ਬਣਿਆ। ਦੇਖ ਉਹਦੇ ਆਉਣ ਦੇ ਨਾਲ ਦੇਖ ਤੇਰੇ ਕੋਲ ਮਾਇਆ ਵੀ ਆਉਣ ਲੱਗ ਗਈ ਹੈ। ਦੇਖ ਅੱਜ ਆਪਾਂ ਪਿੰਡ ਵਾਲਿਆਂ ਕੋਲ ਗਏ ਸੀਗੇ, ਦੇਖ ਜਸਵੀਰ ਸਿੰਘ ਕੋਲ ਉਹਨੇ ਇੰਨੇ ਰੁਪਏ ਦੇ ਤੇ ਅੱਜ ਆਪਾਂ ਨੂੰ, ਚਰਨ ਸਿੰਘ ਕੋਲ ਉਹਨੇ ਇੰਨੇ ਦੇ ਤੇ, ਜਸਵੰਤ ਸਿੰਘ ਕੰਨੀ ਉਹਦੇ ਕੰਨੀ ਹੈ, ਇੱਕ ਹੋਰ ਕਿਹਨੇ ਦੇ ਤੇ ਇਹ ਰਾਜਵੰਤ ਸਿੰਘ, ਇਹਨਾਂ ਨੇ ਵੀ ਪੈਸੇ ਦੇ ਤੇ। ਦੇਖ ਲੈ ਹੈ। ਹੋਰ ਆ ਗੱਲ ਚਰਨੋ, ਲਾਲਾ ਧਲੀ ਰਾਮ, ਤੂੰ ਤਾਂ ਵੱਡੇ ਬੰਦੇ ਨੂੰ ਤਾਂ ਭੁੱਲ ਹੀ ਗਿਆ, ਉਹ ਚਰਨੋਂ ਨੂੰ ਭੁੱਲ ਗਿਆ ਤੂੰ ਤਾਂ। ਲੈ ਉਹਨੇ ਤਾਂ ਤੈਨੂੰ ਕਿਹਾ ਸੀ ਮੈਂ ਤੈਨੂੰ ਪੈਸੇ ਜਲਦੀ ਦੇ ਦੂੰਗੀ, ਹਲੇ ਤੱਕ ਤਾਂ ਉਹਨੇ ਤੈਨੂੰ ਪੈਸੇ ਹੀ ਨਹੀਂ ਦਿੱਤੇ। ਦੱਸ ਹੈ, ਉਹਨੇ ਤਾਂ 20,000 ਰੁਪਏ ਤੋਂ ਲੈਣਾ ਸੀ, ਸਾਲਾ 10,000 ਰੁਪਇਆ ਦਿੱਤਾ ਉਹਨੇ ਤਾਂ ਤੈਨੂੰ ਹੈ। ਦੱਸ ਉਹਦਾ ਛੀਲੀ ਆਇਆ ਸੀ, ਉਹ ਇੰਨਾ ਛੋਟਾ ਲੈ ਗਿਆ ਮੇਰੇ ਤੋਂ। ਦੱਸ ਹੈ, ਉਹ ਵੀ ਪਤਾ ਨਹੀਂ ਉਹਨੇ ਨੋਟ ਕਰਾਇਆ, ਪਤਾ ਨਹੀਂ ਨਾ ਨੋਟ ਕਰਾਇਆ ਹੈ।
ਰਾਮ ਰਾਮ ਲਾਲਾ ਜੀ।
ਲਾਓ ਲਾਓ ਲਾਓ, ਓਏ ਹਾਂ ਵੀ ਮਿੱਤਰਾ, ਠੀਕ ਹੈ ਤੂੰ?
ਹੋਰ? ਹਾਂ ਹਾਂ, ਤੁਸੀਂ ਦੱਸੋ, ਠੀਕ ਹੋ?
ਹਾਂ, ਜਾ ਚਰਨੋਂ ਕੋਲ ਹੈਗੀ ਆ ਘਰੇ?
ਚਰਨੋਂ ਘਰੇ ਹੀ ਆ।
ਲੈ, ਕੀ ਗੱਲ ਆਏ ਜੇ ਬੋਲਦੇ? ਪੈਸੇ ਦੇ ਦੇ ਉਹਨੇ ਤੈਨੂੰ?
ਨਾ ਨਾ, ਮੈਂ ਤਾਂ ਹਟਿਆ ਆ ਉਹਦੇ ਨਾਲ।
ਹਟਿਆ ਹੋਇਆ ਤੂੰ?
ਹਾਂ, ਹਟਿਆ।
ਮੇਰੇ ਪੈਸੇ ਤਾਂ ਤੂੰ ਕਹਿ ਤੇ ਸੀ ਤੈਨੇ ਵੀ ਭਾਈ ਇੰਨੇ ਰੁਪਏ ਦਾ ਸੌਦਾ ਪੱਤਾ ਮੈਂ ਖਾ ਆਇਆ ਉਹਦੇ ਕੋਲੋਂ।
ਹਾਂ ਹਾਂ, ਕਹਿਤੇ ਸੀ ਇੰਨੇ ਤਾਂ।
ਕਿਤੇ ਮੇਰੇ ਪੈਸੇ ਖਾ ਜੇ ਉਹ।
ਚੱਲ ਮਿਲਦੇ ਆ, ਤੂੰ ਲਿਆ ਪੈਸੇ।
ਲੈ ਦੇਖ ਦੇਖ, ਕਹਿੰਦਾ ਮੈਂ ਹੱਥ ਆਇਆ। ਪਹਿਲਾਂ ਤਾਂ ਹੱਟੀ ਚੋਂ ਸੌਦਾ ਖਾ ਜਾਂਦੇ ਨੇਗੇ, ਫਿਰ ਕਹਿੰਦੇ ਨੇ ਮੈਂ ਤਾਂ ਹਟਿਆ ਆ। ਦੱਸ ਲਾਲਾ ਤਾਂ ਨਹੀਂ ਲਾਵਾਂ, ਤੇਰੇ ਪੈਸਿਆਂ ਦਾ ਕੀ ਹੋਊਗਾ? ਚੱਲ ਕੋਈ ਨਾ, ਤੂੰ ਚੱਲ ਦੇਖ ਚਰਨੋਂ ਕੋਲ ਜਾ ਕੇ ਕੀ ਮੰਨਦਾ ਹੈਗਾ ਹੈ। ਕਦੋਂ ਦੀ ਕਹਿੰਦੀ ਸੀ ਮੈਂ ਪੈਸੇ ਦੁਕਾਨ ਤੇ ਭੇਜ ਦੂੰ, ਪੈਸੇ ਦੁਕਾਨ ਤੇ।